ਬੇਨਤੀ ਕਰਾਂਗਾ ਸ਼੍ਰੀ ਜਗਜੋਤ ਬਾਦਸ਼ਾਹ ਜੀ ਨੂੰ ਔਰ ਸਾਡੇ ਸ਼ਾਮ ਸੁੰਦਰ ਜੀ ਮਲਹੋਤਰਾ, ਸੀਨੀਅਰ ਡਿਪਟੀ ਮੇਅਰ ਸ਼ਹਿਰ ਦੇ, ਉਹ ਵੀ ਪਹੁੰਚ ਚੁੱਕੇ, ਅਸੀਂ ਉਹਨਾਂ ਦਾ ਵੀ ਬਹੁਤ
ਸ਼੍ਰੀ ਰਾਜਾ ਵੜਿੰਗ। ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸ਼੍ਰੀ ਸੁਰਿੰਦਰ ਡਾਵਰ ਜੀ, ਜਿਨ੍ਹਾਂ ਦੀ ਰਹਿਨੁਮਾਈ 'ਚ ਸਾਰੇ ਹੀ ਸਾਡੇ ਅ, ਇਲਾਕੇ ਦੇ ਕੌਂਸਲਰ ਸਾਹਿਬ।
ਕਹੋਗੇ, ਲਗਾਤਾਰ ਕੰਪੇਨਿੰਗ ਕਰਦੇ, ਲੋਕਾਂ ਦਾ ਕੀ ਇਸ ਟਾਈਮ ਤੁਹਾਨੂੰ ਦੱਸ ਰਹੇ ਨੇ ਹਾਲ, ਲੋਕ ਕੀ ਦੱਸ ਰਹੇ ਨੇ ਲੁਧਿਆਣੇ ਬਾਰੇ?
ਦੱਸ ਰਹੇ ਨੇ, ਬਹੁਤ ਸਾਰੀਆਂ ਤਕਲੀਫਾਂ ਦੀ ਗੱਲ ਕਰ ਰਹੇ ਨੇ ਲੁਧਿਆਣੇ ਦੇ ਲੁਧਿਆਣੇ ਦੇ ਇੰਡਸਟਰੀ ਦੀ ਗੱਲ ਕਰ ਰਹੇ ਨੇ ਕਿ ਆਹ ਬਹੁਤ ਸਾਰੀਆਂ ਸਾਡੀਆਂ ਦਿੱਕਤਾਂ ਹੈ। ਮੈਨੂੰ ਲੱਗਦਾ ਕਿ ਲੁਧਿਆਣੇ ਤੇ ਬਹੁਤ ਕੰਮ ਕਰਨ ਦੀ ਲੋੜ ਹੈ, ਪਰ ਬੇਸ਼ੁਮਾਰ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਮੈਂ ਜਿੱਥੇ ਜਾ ਰਿਹਾ, ਘੰਟਾ ਘੰਟਾ, ਦੋ ਦੋ ਘੰਟੇ ਅਗਰ ਲੇਟ ਹੀ ਹੋ ਜਾਂਦਾ ਤਾਂ ਸਾਰੇ ਲੋਕ ਪਲਕਾਂ ਵਿਛਾ ਕੇ ਆਪਦੇ ਇਸ ਪੁੱਤ ਨੂੰ ਆਸ਼ੀਰਵਾਦ ਦੇਣ ਵਾਸਤੇ ਬੈਠੇ ਰਹਿੰਦੇ। ਸੋ ਮੈਨੂੰ ਬੜਾ ਫਖਰ ਹੈ ਔਰ ਮੈਂ ਉਮੀਦ ਕਰਦਾ ਜਿਸ ਪ੍ਰਕਾਰ ਦਾ ਮੌਸਮ ਤੇ ਹਾਲਾਤ ਬਣਿਆ ਹੋਇਆ ਹੈ, ਉਸ ਤੋਂ ਅੰਦਾਜ਼ਾ ਲਾ ਸਕਦਾ ਹੈ, ਮੇਰਾ ਰਾਜਨੀਤਿਕ ਤਜਰਬਾ ਇਹ ਕਹਿੰਦਾ ਕਿ ਬਹੁਤ ਵੱਡੀ ਕਿਰਪਾ ਲੁਧਿਆਣੇ ਦੇ ਲੋਕ ਆਉਣ ਵਾਲੀ ਇੱਕ ਤਰੀਕ ਨੂੰ ਰਾਜੇ ਵੜਿੰਗ ਤੇ ਕਰਨਗੇ।
ਅਕਾਲੀ ਦਲ ਕਹਿ ਰਿਹਾ ਜੀ, ਜਿਹੜਾ ਲੁਧਿਆਣੇ 'ਚ ਡਿਵੈਲਪਮੈਂਟ ਕੀਤੀ, ਅਸੀਂ ਕੀਤੀ, ਸਾਡੀ ਉਹ।
ਹਾਂ ਹਾਂ ਤਾਂ ਹੀ ਤੁਸੀਂ ਤੁਹਾਡਾ ਇਹ ਹਾਲਾਤ ਹੋ ਗਏ। ਪੰਜਾਬ ਦੇ ਵਿੱਚ ਅਕਾਲੀ ਦਲ ਦੀ ਇੱਕ ਸੀਟ ਆਈ ਸੀ, ਆਲੀਵਾਲ ਸਾਹਿਬ, ਉਹ ਜਿਹੜੇ ਅਹ, ਦਾਖੇ ਤੋਂ। ਸੋ ਮੈਨੂੰ ਲੱਗਦਾ ਕਿ ਉਹ ਵੀ ਉਹਨੂੰ ਉਹ ਵੀ ਉਹਨਾਂ ਨਾਲ ਚੰਗੇ ਤਰੀਕੇ ਨਾਲ ਸਹਿਮਤ ਨਹੀਂ ਹੈ। ਜੇ ਉਹਨਾਂ ਨੇ ਤਰੱਕੀ ਕੀਤੀ ਹੁੰਦੀ, ਪੰਜਾਬ ਦਾ ਸਤਿਆਨਾਸ਼ ਔਰ ਬੇੜਾ ਗਰਕ ਕਰਨ ਦਾ ਕੰਮ ਵੀ ਅਕਾਲੀ ਦਲ ਨੇ ਕੀਤਾ। ਸਾਰੇ ਸਾਰੇ ਮਾਫੀਆ ਅਕਾਲੀ ਦਲ ਦੇ ਰਾਜ ਚ ਆਏ।
ਸਰ, ਪਹਿਲਾ ਕੰਮ ਕਿਹੜਾ ਕਰੋਗੇ ਲੁਧਿਆਣੇ ਦੇ ਵਿੱਚ ਇੰਡਸਟਰੀ ਲੈ ਕੇ? ਇੰਡਸਟਰੀ ਇਕੱਠੀ ਹੋਈ ਹੈ ਜੀ।
ਸੋ ਹਾਂਜੀ, ਇੰਡਸਟਰੀ, ਬਿਲਕੁਲ ਇੰਡਸਟਰੀ ਨੂੰ ਇੱਥੇ ਐਸਾ ਵਾਤਾਵਰਣ ਦੇਣਾ ਪਏਗਾ ਤਾਂ ਜੋ ਪੰਜਾਬ ਦੀ ਇੰਡਸਟਰੀ, ਲੁਧਿਆਣੇ ਦੀ ਇੰਡਸਟਰੀ ਹੋਰ ਕਿਤੇ ਸ਼ਿਫਟ ਨਾ ਹੋਵੇ। ਇਹਨਾਂ ਦੇ ਵਾਸਤੇ ਨਵਾਂ ਕੋਈ ਫੋਕਲ ਪੁਆਇੰਟ, ਇਹਨਾਂ ਦੇ ਵਾਸਤੇ ਕੋਈ ਨਵੀਂ ਪਾਲਿਸੀ ਲੈ ਕੇ ਆਉਣੀ ਪਏਗੀ ਤਾਂ ਜੋ ਕੋਈ ਵੀ ਜਿਹੜਾ ਛੋਟਾ ਇੰਡਸਟਰੀ ਵਾਲਾ ਹੈ, ਉਹਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਸਕੇ। ਪਰ ਉਹ ਇਹਨਾਂ ਨਾਲ ਬੈਠ ਕੇ, ਕਿਉਂਕਿ ਇਕੱਲਾ ਬੰਦਾ ਉਹਦੇ ਤੇ ਪਲੈਨਿੰਗ ਨਹੀਂ ਕਰ ਸਕਦਾ, ਇਹਨਾਂ ਨਾਲ ਬੈਠ ਕੇ ਗੱਲ ਕਰਕੇ ਅਸੀਂ ਆਪਣਾ ਵਿਜ਼ਨ ਡਾਕੂਮੈਂਟ ਰਿਲੀਜ਼ ਕਰਾਂਗੇ। ਇਹ ਵੀ ਪੋਲਿਊਸ਼ਨ ਦਾ ਬਹੁਤ ਵੱਡਾ ਮੁੱਦਾ ਹੈ, ਇਹ ਵੀ ਹੈਲਥ ਦੇ ਬਹੁਤ ਵੱਡੇ ਇਸ਼ੂਜ਼ ਨੇ ਇਹਨਾਂ ਮੁੱਦਿਆਂ ਤੇ, ਇਹ ਵੀ ਲੇਬਰ ਕਲਾਸ ਜਿਹੜੇ ਲੋਕ ਨੇ, ਉਹਨਾਂ ਦਾ ਜੀਵਨ ਉੱਚਾ ਚੱਕਣ ਦੇ ਵਾਸਤੇ ਸਾਨੂੰ ਕੁਝ ਨਾ ਕੁਝ ਕਦਮ ਚੁੱਕਣੇ ਪੈਣਗੇ।
ਹੁਣੇ ਹੁਣੇ ਰਵਨੀਤ ਬਿੱਟੂ ਆਏ, ਉਹਨਾਂ ਨੇ ਵੀਡੀਓ ਬਣਾਈ, ਦੇਖਿਆ ਜਲਸਾ ਹੋ ਰਿਹਾ ਜੀ, ਕੀ ਕਹਿਣਾ ਚਾਹੋਗੇ?
ਹਾਂ, ਵਧਾਈਆਂ। ਚਲੋ ਪਤਾ ਤਾਂ ਲੱਗਣਾ ਚਾਹੀਦਾ ਨਾ ਕਿ ਜਲਸਾ ਹੋ ਰਿਹਾ। ਮੈਨੂੰ ਲੱਗਦਾ ਉਹਨੂੰ ਭੁਲੇਖਾ ਪਿਆ ਹੋਣਾ ਕਿ ਇਹ ਬੰਦੇ ਤਾਂ ਪੁਰਾਣੇ, ਇਹ ਮੇਰਾ ਜਲਸਾ ਤਾਂ ਨਹੀਂ ਹੈ ਕਿਤੇ।
ਕੀ ਕਹੋਗੇ ਜੀ, ਰਾਜਾ ਵੜਿੰਗ ਜੀ ਅੱਜ ਸਾਈਕਲ ਮਾਰਕੀਟ ਦੇ ਵਿੱਚ ਆਏ ਔਰ ਉਹਨਾਂ ਨੇ ਸੰਬੋਧਨ ਕੀਤਾ, ਕਿਵੇਂ ਦੇਖਦੇ?
ਦੇਖੋ, ਸਾਡੇ ਇਲਾਕੇ 'ਚ ਰਾਜਾ ਵੜਿੰਗ ਜੀ ਨੇ ਪਹਿਲੀ ਬੜੀ ਮੀਟਿੰਗ ਕੀਤੀ ਔਰ ਇਲਾਕੇ ਵੱਲੋਂ ਬੜਾ ਹੀ ਜਨ ਸਮਰਥਨ ਰਿਹਾ। ਜਿਸ ਜਿਸ ਬੰਦੇ ਨੂੰ ਮੈਂ ਟੈਲੀਫੋਨ ਕੀਤਾ, ਸਾਰੇ ਬੰਦੇ ਇੱਥੇ ਸਾਥੀਆਂ ਸਮੇਤ ਪਹੁੰਚੇ। ਤੁਸੀਂ ਛੇ ਵਜੇ ਦੇ ਦੇਖ ਰਹੇ ਹੋ, ਆ ਟਾਈਮ ਦੇਖ ਲਓ ਕਿਹੜਾ ਹੋ ਗਿਆ, ਹੁਣ ਤੱਕ ਬੰਦੇ ਵੇਟ ਕਰ ਰਹੇ ਆ। ਔਰ ਮੈਨੂੰ ਜੋ ਜਨਸਮੂਹ ਦੀ ਸਮੈਲ ਆ, ਬਾਈ ਤੇਈ ਸਾਲ ਦਾ ਮੇਰਾ ਤਜਰਬਾ ਹੋ ਗਿਆ, ਸਾਡੇ ਇਲਾਕੇ ਚੋਂ ਰਾਜਾ ਵੜਿੰਗ ਜੀ ਭਾਰੀ ਬਹੁਮਤ ਨਾਲ ਇੱਥੋਂ ਜਿੱਤ ਕੇ ਜਾਣਗੇ। ਕਿਸੇ ਵੀ ਗੱਲ ਨਹੀਂ, ਕਿਸੇ ਵੀ ਸਵਾਲ ਨਹੀਂ। ਲੋਕਾਂ ਨੇ ਬਦਲਾਅ ਵੀ ਦੇਖ ਲਿਆ, ਲੋਕਾਂ ਨੇ ਸੈਂਟਰ ਤੋਂ ਭਾਰੀ ਬਹੁਮਤ। ਲੋਕ ਕਾਂਗਰਸ ਨੂੰ ਮੌਕਾ ਦੇਣ, ਕਿਉਂਕਿ ਕਾਂਗਰਸ ਹੀ ਐਸੀ ਪਾਰਟੀ ਹੈ ਜਿਹੜੀ ਸੈਕੂਲਰ ਜਮਾਤ ਹੈ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ। ਔਰ ਵੱਡੀ ਗੱਲ, ਜਿਹੜਾ ਸਾਡਾ ਕੈਂਡੀਡੇਟ ਹੈ ਰਾਜਾ ਵੜਿੰਗ, ਉਹ ਬੁਲਾਰਾ ਬੜਾ।
ਨਹੀਂ, ਉਹਨਾਂ ਨੇ ਜਿਵੇਂ ਕਿਹਾ ਵੀ ਇੰਡਸਟਰੀ ਨੂੰ ਅਸੀਂ ਅਹ, ਇੱਕ ਵੱਡੇ ਲੈਵਲ
ਇੰਡਸਟਰੀ ਦਾ ਜਿਹੜਾ ਮਸਲਾ ਸਾਡੇ ਇਲਾਕੇ ਦਾ ਮਿਕਸ ਲੈਂਡ ਯੂਜ਼ ਦਾ, ਮੈਂ ਉੱਥੇ ਮਾਈਕ ਤੇ ਵੀ ਇਹੀ ਗੱਲ ਕਹੀ, ਸਾਡੇ ਕੈਂਡੀਡੇਟ ਜਿੱਤ ਕੇ ਜਾਣਗੇ। ਜਿਵੇਂ ਕਿ ਪਹਿਲੇ ਸਮੇਂ 'ਚ ਉਹਨਾਂ ਨੇ ਧਿਆਨ ਨਹੀਂ ਦਿੱਤਾ, ਮੈਂ ਲਾਤਾ ਜੀ ਉਹ ਤੁਹਾਡਾ ਅਪਗ੍ਰੇਡ ਕਰ ਰਹੇ ਹਾਂ ਆਪਾਂ, ਰੇਲਵੇ ਸਟੇਸ਼ਨ ਦੀਆਂ ਗੱਲਾਂ ਕਰਦੇ ਹਾਂ। ਸਾਨੂੰ ਇੱਥੇ ਇੰਡਸਟਰੀਅਲ ਫੋਕਲ ਪੁਆਇੰਟ ਚਾਹੀਦੀ ਹੈ। ਰੈੱਡ ਕੈਟਾਗਰੀ ਦੀ ਇੰਡਸਟਰੀ ਲਈ ਇੰਡਸਟਰੀਅਲ ਫੋਕਲ ਪੁਆਇੰਟ ਚਾਹੀਦਾ ਹੈ। ਉਹਦੇ ਲਈ ਸਪੈਸ਼ਲ ਪੈਕੇਜ ਜਿਹੜੀਆਂ ਸਕੀਮਾਂ ਨੇ ਲਿਆ ਕੇ ਲੜਾਈ ਲੜਨਗੇ, ਲੋਕ ਸਭਾ 'ਚ ਬੋਲਣਗੇ, ਸਪੈਸ਼ਲ ਪੈਕੇਜ ਰੈੱਡ ਕੈਟਾਗਰੀ ਦੀ ਇੰਡਸਟਰੀ ਲਈ ਲੈ ਕੇ ਹਾਂ। ਤੇ ਜਿਹੜਾ ਮਿਕਸ ਲੈਂਡ ਯੂਜ਼ ਦਾ ਬਾਕੀ ਏਰੀਆ, ਉਹਨਾਂ ਨੂੰ ਗ੍ਰੀਨ ਏਰੀਆ, ਗ੍ਰੀਨ ਇੰਡਸਟਰੀ ਜਿਹੜੀ ਚੱਲਦੀ ਹੈ।
ਨਹੀਂ, ਸਭ ਤੋਂ ਪਹਿਲੇ ਉਹਨਾਂ ਨੇ ਗੱਲ ਕੀਤੀ ਕਿ ਵਾਤਾਵਰਨ ਨੂੰ ਦੇਖਣਾ, ਵਾਤਾਵਰਨ ਦੇਖਦੇ ਕੀ
ਦੇਖੋ ਜੀ, ਦੇਖੋ, ਜਦੋਂ ਰੈੱਡ ਕੈਟਾਗਰੀ ਇੰਡਸਟਰੀ ਲਈ ਫੋਕਲ ਪੁਆਇੰਟ ਮਿਲ ਗਿਆ ਤਾਂ ਵਾਤਾਵਰਨ ਆਪੇ ਸਾਫ਼ ਹੋ ਜਾਊਗਾ। ਉਹ ਨਵੇਂ ਸਿਸਟਮ ਬਣੇ ਲੱਗੇਗਾ, ਉੱਥੇ ਨਵੇਂ ਉਹਦੇ ਉਹੋ ਜਿਹੇ ਇੰਸਟਰੂਮੈਂਟ ਨਾਲ, ਜਿਹਦੇ ਅਧੀਨ ਪੰਜਾਹ ਏਕੜ ਜਗ੍ਹਾ ਸਰ ਬਲਕਾਰ ਸਿੰਘ ਸੰਧੂ ਸਾਡੇ ਮੇਅਰ ਸੀ, ਅਸੀਂ ਦੋਰਾਹੇ ਕੋਲੋਂ ਜਗ੍ਹਾ ਐਕਵਾਇਰ ਕੀਤੀ ਔਰ ਉਹ ਕੰਮ ਇਨ ਪ੍ਰੋਸੈਸ ਹੈ। ਕਾਂਗਰਸ ਪਾਰਟੀ ਦੇ ਹਾਊਸ ਦੇ ਵਿੱਚ ਉਹ ਕੰਮ ਪਾਸ ਹੋ ਗਿਆ, ਜਗ੍ਹਾ ਐਕਵਾਇਰ ਹੋ ਗਈ, ਕੰਮ ਇਨ ਪ੍ਰੋਸੈਸ ਹੈ। ਔਰ ਉਹ ਪ੍ਰੋਸੈਸ ਜਿਹੜਾ ਸਾਡਾ ਸ਼ੁਰੂ ਕੀਤਾ ਕੰਮ ਹੈ, ਉਹ 'ਚ ਜਲਦ ਜਿਹੜਾ ਪੀਣ ਵਾਲਾ ਪਾਣੀ ਉਹ ਸਾਫ਼ ਮਿਲੇਗਾ। ਨਹਿਰੀ ਪਾਣੀ ਨੂੰ ਫਿਲਟਰ ਕਰਕੇ ਪੀਣ ਦੀ ਜਿਹੜੀ ਯੋਜਨਾ ਕਾਂਗਰਸ ਪਾਰਟੀ ਦੀ ਉਹ ਚਾਲੂ ਹੋ ਗਈ ਸੀ, ਉਹਦੇ ਨਾਲ ਸਾਨੂੰ ਪੀਣ ਵਾਲਾ ਸਾਫ਼ ਪਾਣੀ ਜਲਦ ਮਿਲ।